ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਵੱਡੀ ਸੇਵਾ ਆ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹ ਬਾਬਾ ਜੀ, ਬੜੀ ਕਿਰਪਾ ਸਤਿਗੁਰੂ ਸੱਚੇ ਪਾਤਸ਼ਾਹ ਦੀ। ਇਹ ਬੱਸ ਦੀ ਸੇਵਾ ਬਾਬਾ ਜੀ, ਸਾਡੇ ਸ਼ਹਿਰ ਦੇ ਵਿੱਚ ਪਾਪਾ ਪਰਮਾਨੰਦ ਹੁੰਦੇ ਸੀ, ਹਿੰਦੂ ਪਰਿਵਾਰ ਤੋਂ ਸੀ। ਉਹਨਾਂ ਨੇ ਜਦੋਂ ਬੱਸ ਚਲਾਈ ਏ, ਬੜੀ ਕਿਰਪਾ ਸਤਿਗੁਰੂ ਜੀ ਉਹਨਾਂ ਦੇ। ਕੀਰਤਨ ਕਰਨ ਵਾਲੇ ਨੇ ਬੰਦੇ ਵਿੱਚ ਬਹਿਣਾ ਵਾ, ਦੂਜਾ ਬੰਦਾ ਜਿਹੜਾ ਕਲਯੁਗੀ ਬੰਦਾ, ਉਹ ਸਾਡੇ 'ਚ ਬਹਿੰਦਾ ਹੀ ਨਹੀਂ ਹੈ। ਖਾਲਸਾ ਵਾਹਿਗੁਰੂ।
ਕਿੰਨੀ ਦੂਰ ਤੱਕ ਭਾਈ ਸ਼ੌਂਕੀ ਜੀ, ਕਿਹੜੇ ਕਿਹੜੇ ਇਤਿਹਾਸਕ ਗੁਰਦੁਆਰਿਆਂ ਦੇ ਦੂਰ ਤੱਕ ਤੁਸੀਂ ਦਰਸ਼ਨ ਸੰਗਤ ਨੂੰ ਹੁਣ ਤੱਕ ਕਰਵਾ ਚੁੱਕੇ ਜੀ?
ਹੁਣ ਅਸੀਂ ਬਾਬਾ ਜੀ ਹਜੇ ਪਿਛਲੇ 4-5 ਮਹੀਨੇ ਹੋ ਗਏ ਹਜ਼ੂਰ ਸਾਹਿਬ ਗਏ ਸਾਂ। ਹਜ਼ੂਰ ਸਾਹਿਬ ਜਾ ਕੇ ਬੜਾ ਆਨੰਦ ਬੱਝਾ ਜੀ। ਅਸੀਂ 15 ਦਿਨ, ਆਹ ਸਾਰੀ ਸੰਗਤ ਨਾਲ ਸਾਡੇ ਗਈ। ਹੁਣ ਸਾਡਾ ਪ੍ਰੋਗਰਾਮ ਇਹ ਬਣਿਆ ਵੀ ਉਹ ਹਰ ਸਾਲ ਦੇ ਸਾਲ ਇਹ ਪੱਕੀ ਬੱਸ ਅਸੀਂ ਲਾਤੀ ਵੀ ਅਸੀਂ ਹਜ਼ੂਰ ਸਾਹਿਬ ਲੈ ਕੇ ਜਾਣੀ ਆ। ਉੱਦਾਂ ਵੀ ਕੋਈ ਪ੍ਰੋਗਰਾਮ ਬਣੇ, ਜਿੱਦਾਂ ਪਾਉਂਟਾ ਸਾਹਿਬ, ਅਨੰਦਪੁਰ ਸਾਹਿਬ ਆ, ਕੋਈ ਵੀ ਗੁਰਦੁਆਰੇ ਦੇ ਵਿੱਚ ਕੋਈ ਸਾਨੂੰ ਪਰੇਸ਼ਾਨੀ, ਇਹ 'ਚ ਤੇਲ ਹੀ ਸਾਡਾ ਲੱਗਣਾ। ਏਸੀ ਬੱਸ ਵਾ ਬਾਬਾ ਜੀ। ਸਾਧ ਸੰਗਤ ਅੱਗੇ ਬੇਨਤੀ ਆ ਵੀ ਹਰ ਐਤਵਾਰ ਦੇ ਐਤਵਾਰ ਚਾਟੀਵਿੰਡ ਚੌਂਕ 'ਚ ਆਇਆ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੋ।
ਸਾਲ ਹੀ 32 ਸਾਲ ਹੀ ਹੋ ਗਏ ਆ, 35 ਸਾਲ ਅਸੀਂ ਇਕੱਠੇ ਹੀ ਆਉਂਦੇ, ਇਹ ਮਤਲਬ ਅਸੀਂ ਭੈਣ ਭਰਾ ਹੀ ਆਂ ਅਸੀਂ। ਤੇ ਅਸੀਂ ਰਲ ਮਿਲ ਕੇ ਹੀ ਹੈ ਨਾ, ਅਸੀਂ ਆਉਂਦੇ ਹਾਂ ਮਾਝੇ ਵਾਲੀਆਂ ਬੱਸਾਂ ਤੇ। ਤੇ ਸਾਨੂੰ ਬੜੀ ਪਰੇਸ਼ਾਨੀ ਸੀ, ਉਹਨਾਂ ਨੇ ਸਾਨੂੰ 4 ਵਜੇ, 5 ਵਜੇ ਘਰ ਜਾਈ, ਸਾਡਾ ਹੁੰਦਾ ਸੀ ਅਸੀਂ ਕੀਰਤਨ ਕਰਨਾ, ਜਿੱਥੇ ਅਸੀਂ ਬਹਿ ਜਾਣਾ ਉੱਥੇ ਹੀ ਕੀਰਤਨ ਕਰਨਾ। ਫਿਰ ਸਾਨੂੰ ਬੜੇ ਪਰੇਸ਼ਾਨੀ, ਫਿਰ ਇੱਕ ਦਿਨ ਇਹੋ ਜਿਹਾ ਟਾਈਮ ਆਇਆ ਤੇ ਅਸੀਂ ਪੰਜ ਵੜ ਸਾਹਿਬ ਬੈਠੇ ਹਾਂ। ਉੱਥੇ ਬਹਿ ਕੇ ਸਾਰੀਆਂ ਬੀਬੀਆਂ ਕਹਿੰਦੀਆਂ ਤੇ ਅਸੀਂ ਆਖਿਆ, ਚਲੋ ਇਹ ਕਿਹੜੀ ਗੱਲ, ਰਲ ਮਿਲ ਕੇ ਕਰੀਏ। ਇਹਨਾਂ ਨੂੰ ਮੈਂ ਕਿਹਾ ਬੱਸ ਪਾਈਏ। ਤੇ ਇਹਨੇ ਮਹਾਰਾਜ ਨੇ ਉਦਮ ਦਿੱਤਾ, ਉੱਥੇ ਮੈਂ ਜੈਕਾਰਾ ਛੱਡਿਆ ਤੇ ਬਾਬੇ ਦੀ ਸੇਵਾ ਕੀਤੀ, ਬੱਸ ਦਾ ਉਹ ਵੀ ਤਰ੍ਹਾਂ ਉਪਰਾਲਾ ਹੋ ਗਿਆ ਇੱਕ ਮਿਹਰ।
ਤੇ ਇਸ ਵਾਸਤੇ ਸੰਗਤ ਨੂੰ ਬੇਨਤੀ ਆ ਵੀ ਐਤਵਾਰ ਦੇ ਐਤਵਾਰ ਸ਼ਹੀਦਾਂ ਸਾਹਿਬ ਗੁਰਦੁਆਰੇ ਆਓ ਤੇ ਸਾਡੇ ਨਾਲ ਜੁੜੋ।
ਕਿੰਨੇ ਵਜੇ ਜਿਹੜਾ ਉੱਥੋਂ ਬੱਸ, ਸੰਗਤ ਨੂੰ ਦੱਸ ਦਿਓ ਕਿ ਕਿੰਨੇ ਵਜੇ ਚੱਲ ਸ਼ੁਰੂ ਹੋ ਤੁਰਦੀ ਹੈ?
ਸਵੇਰੇ 9 ਵਜੇ ਜੀ।
ਠੀਕ ਹੈ ਜੀ। ਚਲੋ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਸੇਵਾ ਕਰਦੇ ਰਹੋ।
ਇੰਨੀ ਸੰਤੁਸ਼ਟੀ ਹੋਈ ਕਿ ਮੈਂ ਦੱਸ ਨਹੀਂ ਸਕਦਾ, ਬਿਆਨ ਨਹੀਂ ਕਰ ਸਕਦਾ। ਜਿੱਤਾ ਮਹਾਰਾਜ ਨੇ ਨਾ ਇਹ ਬੱਸ ਇੱਥੇ ਵੀ ਫ੍ਰੀ ਬੱਸ ਕਹਾਉਣੀ ਆ, ਸਾਰੀ ਸੰਗਤ ਨੂੰ ਇੰਨੀ ਮਤਲਬ ਰਾਹਤ ਮਿਲਦੀ ਆ ਵੀ ਕੋਈ ਵੀ ਪੈਸੇ ਵਾਲਾ ਕੋਈ ਹੋਵੇ ਤੇ ਫਿਰ ਵੀ ਆਣ ਕੇ ਇਹਦੇ ਵਿੱਚ ਸੰਗਤ ਦੇ ਨਾਲ ਜੁੜ ਕੇ ਆ ਜਾਂਦੇ ਆ। ਬਹੁਤ ਬਹੁਤ ਇਹਨਾਂ ਭਾਈ ਜਸਵੰਤ ਸਿੰਘ ਦੀ ਮਿਹਰਬਾਨੀ ਕੀਤੀ ਇਹਨਾਂ, ਜਿਹੜੀ ਕਿ ਬੱਸ ਲੈ ਕੇ, ਬੱਸ ਦੇ ਨਾਲ ਸਾਰਿਆਂ ਨੂੰ ਸਹੂਲਤਾਂ ਮਿਲੀਆਂ, ਸੇਵਾ ਕਰਨ ਨਾਲ ਸੰਤੁਸ਼ਟੀ ਮਿਲਦੀ ਆ। ਮੇਰੀਆਂ ਦੋਵੇਂ ਅੱਖਾਂ ਦੀ ਲਾਈਟ ਗਈ ਆ, ਮੈਨੂੰ 8 ਸਾਲ ਹੋ ਗਏ ਆ, ਲਾਈਟ ਗਈ ਹੈ, ਫਿਰ ਵੀ ਮੈਨੂੰ ਇੰਨਾ ਮਨ ਨੂੰ ਮੈਂ ਸ਼ੁਕਰਾਨਾ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਦਾ, ਸੋਢੀ ਸੁਲਤਾਨ ਪਿਤਾ ਜੀ ਦਾ, ਅਮਰ ਸ਼ਹੀਦ ਬਾਬਾ ਦੀਪ ਸਿੰਘ ਦਾ ਸ਼ੁਕਰਾਨਾ ਕਰਦਾ ਕਿ ਮੈਨੂੰ ਫੇਰ ਵੀ ਮੈਂ ਇਹਨਾਂ ਦੇ, ਇਹ ਮੈਨੂੰ ਘਰੋਂ ਲੈ ਕੇ ਆਉਂਦੇ ਆ, ਘਰ ਛੱਡ ਕੇ ਜਾਂਦੇ ਆ। ਮੈਨੂੰ ਇੰਨੀ ਸੰਤੁਸ਼ਟੀ ਹੈ ਸੇਵਾ ਦੇ ਵਿੱਚ, ਮੈਨੂੰ ਰਾਹਤ ਮਿਲਦੀ ਆ, ਬੜਾ ਆਨੰਦ ਹੁੰਦਾ ਜੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਨਾਮ ਨਾ
ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਤੇਰਾ ਕੀਤਾ ਜਾਤੋ ਨਾਹੀ,
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਮੈਨੂੰ ਜੋ ਕੁਛ ਸੋਈ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਐਸੀ ਦਇਆ ਕਰੋ ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।
ਨਿਰਗੁਣ ਹਾਰੇ ਕੋ ਗੁਣ ਨਾਹੀ, ਨਿਰਗੁਣ ਹਾਰੇ ਕੋ ਗੁਣ ਨਾਹੀ,
ਨਿਰਗੁਣ ਹਾਰੇ ਕੋ ਗੁਣ ਨਾਹੀ, ਨਿਰਗੁਣ ਹਾਰੇ ਕੋ ਗੁਣ ਨਾਹੀ।
ਆਪੇ ਕਰਤ ਪਿਓਈ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ।